jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਵਿਖੇ ਸਤਸੰਗ ਅਤੇ ਕੀਰਤਨ ਦਰਬਾਰ ਨੂੰ ਲੈ ਕੇ ਪੋਸਟਰ ਰਿਲੀਜ਼ ਕਰਦੇ ਹੋਏ ਸੀਨੀਅਰ ਆਗੂ ਦੇ ਨਾਲ ਗੱਲਬਾਤ ਕਰਾਂਗੇ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਠਿੰਡੇ ਤੋਂ।
ਗੁਰਦੇਵ।
ਤੇ ਸਰ, ਅੱਜ ਪੋਸਟਰ ਰਿਲੀਜ਼ ਕੀਤਾ ਗਿਆ 108 ਸੰਤ ਬਾਬਾ ਕ੍ਰਿਸ਼ਨ ਨਾਥ ਮਹਾਰਾਜ ਜੀ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਿਹੜਾ ਪੋਸਟਰ ਹੈ ਜੀ, ਸ਼੍ਰੀ ਗੁਰੂ ਰਵਿਦਾਸ ਸੇਵਾ ਸਭਾ ਬਠਿੰਡਾ ਵੱਲੋਂ ਸੰਤ ਕ੍ਰਿਸ਼ਨਾਥ ਆਵਾਜ਼ੇ ਕੌਮ ਸੰਤ ਕ੍ਰਿਸ਼ਨਾਥ ਚਹੇੜੂ ਮਹਾਰਾਜ ਵੱਲੋਂ ਰਿਲੀਜ਼ ਕਰਾਇਆ ਗਿਆ। ਇਹ ਸਾਡਾ ਸਾਲਾਨਾ ਪ੍ਰੋਗਰਾਮ ਹੈ, ਇਹ ਚੌਥਾ ਪ੍ਰੋਗਰਾਮ ਹੈ ਕੀਰਤਨ ਦਰਬਾਰ, ਤੇ ਇਹ ਮਹਾਂਪੁਰਸ਼ਾਂ ਤੋਂ ਅਸੀਂ ਅੱਜ ਰਿਲੀਜ਼ ਕਰਵਾਇਆ ਜੀ।
ਤੇ ਸਰ, ਕਿੰਨੇ ਕੁ ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਪੰਜਾਬ ਦੇ ਵਿੱਚੋਂ ਸੰਗਤਾਂ ਆਉਣਗੀਆਂ ਜਾਂ ਫਿਰ ਬਾਹਰੋਂ ਦੇ ਜਿਹੜੇ ਸੰਤ ਮਹਾਂਪੁਰਸ਼ ਹੋਣਗੇ?
ਇਹ ਜੀ ਕਾਫੀ ਸਟੇਟਾਂ 'ਚੋਂ ਸੰਤ ਮਹਾਂਪੁਰਸ਼ ਆਉਂਦੇ ਆ, ਸੰਗਤਾਂ ਵੀ ਕਾਫੀ ਸਟੇਟਾਂ 'ਚੋਂ ਆਉਂਦੀਆਂ ਜੀ, ਤੇ ਕਾਫੀ ਮਤਲਬ ਕਿ ਸੰਗਤਾਂ ਦਾ ਕਾਫੀ ਯੋਗਦਾਨ ਹੁੰਦਾ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਜੀ।
ਤੇ ਸਰ, ਕੋਈ ਲੰਗਰ ਪਾਣੀ ਦਾ ਪ੍ਰਬੰਧ ਹੈ ਜਾਂ ਫਿਰ ਲਗਾਤਾਰ ਜਿਹੜਾ ਪ੍ਰੋਗਰਾਮ ਜੀ ਚੱਲਣਾ ਹੈ?
ਲੰਗਰ ਪਾਣੀ ਦਾ ਜੀ ਸਵੇਰ ਤੋਂ ਹੀ ਸਾਡਾ ਜਿਹੜਾ ਲੰਗਰ ਪਾਣੀ ਚੱਲ ਪੈਂਦਾ ਜੀ, ਤੇ ਸ਼ਾਮ ਤੱਕ ਸੰਗਤਾਂ ਲਈ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਨਾਲ ਫੁੱਲ ਲੰਗਰ ਚੱਲਦਾ ਜੀ।
ਤੇ ਸਰ, ਇਹ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਸੰਗਤਾਂ ਤੇ ਹੋਣਗੀਆਂ, ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਦੇ ਵਿੱਚ ਜਿਹੜਾ ਭਰਵਾਂ ਹੁੰਗਾਰਾ ਦੇਖਣ ਨੂੰ ਮਿਲੇਗਾ, ਤੇ ਉਹਦੇ ਵਾਸਤੇ ਜਿਸ ਤਰ੍ਹਾਂ ਰਾਤ ਦਾ ਸਟੇ ਦੇ ਪ੍ਰਬੰਧ ਹੋਣਗੇ ਜਾਂ ਮਤਲਬ ਕਿ ਲਗਾਤਾਰ ਜਿਹੜਾ ਇਸ ਤਰ੍ਹਾਂ ਦਾ ਪ੍ਰੋਗਰਾਮ?
ਉਹ ਹੈਗਾ ਜੀ, ਜੇ ਕਈ ਵਾਰੀ ਸੰਗਤ ਸਾਡੇ ਕੋਲ ਆ ਜਾਂਦੀ ਹੈ, ਸਾਡੇ ਜਿਵੇਂ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਹੈਗੀ ਹੈ ਤੇ ਹੋਰ ਕਈ ਸਾਡੇ ਮੈਂਬਰ ਸਾਹਿਬਾਨਾਂ ਦੇ ਜੋ ਘਰ ਹੈਗੇ, ਉਹਨਾਂ ਵਿੱਚ ਹੀ ਸੰਗਤਾਂ ਮਹਾਂਪੁਰਸ਼ਾਂ ਨੂੰ ਮਤਲਬ ਕਿ ਸਟੇ ਕਰਾ ਲੈਂਦੇ ਆ, ਤੇ ਜਿਹੜੇ ਜ਼ਿਆਦਾਤਰ ਤਾਂ ਮੋਸਟਲੀ ਸੰਗਤ ਜਿਹੜੀ ਪ੍ਰੋਗਰਾਮ ਤੇ ਹੀ ਆਉਂਦੀ ਹੈ ਜੀ।
ਤੇ ਸਰ, ਜਿਸ ਤਰ੍ਹਾਂ ਕੋਈ ਰਾਜਨੀਤਿਕ ਦੀ ਗੱਲ ਕਰੀਏ, ਰਾਜਨੀਤਿਕ ਜਿਹੜੇ ਆਪਣੇ ਆਗੂ ਹੈਗੇ ਆ, ਉਹਦੀ ਆਗੂ ਸ਼ਾਮਲ ਹੋਣਗੇ ਰਵਿਦਾਸੀਆ ਸਮਾਜ ਨਾਲ ਜਿਹੜੇ ਸੰਬੰਧਿਤ ਰੱਖਦੇ ਆ?
ਇੱਦਾਂ ਹੈ ਜੀ, ਸਾਰੇ ਮਤਲਬ ਕਿ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਸਾਰੇ ਮਤਲਬ ਕਿ ਰਾਜਨੀਤਿਕ ਪਾਰਟੀਆਂ ਆਉਂਦੀਆਂ, ਮੱਥਾ ਟੇਕਦੀਆਂ, ਆਪਣੇ ਚਲੇ ਜਾਂਦੀਆਂ ਜੀ। ਸਾਰੇ ਮਤਲਬ ਕਿ ਆਪ ਆਪ ਦਾ ਜਿੰਨਾ ਕੁ ਯੋਗਦਾਨ ਹੁੰਦਾ ਉਹ ਆਪਦਾ ਨਤਮਸਤਕ ਹੁੰਦੇ ਆ, ਚਲੇ ਜਾਂਦੇ।
ਸੋ ਚੌਥਾ ਸਤਸੰਗ ਸਮਾਗਮ ਜਿਹੜਾ ਕੀਰਤਨ ਦਰਬਾਰ ਕਰਾਇਆ ਜਾ ਰਿਹਾ, ਹੋਰ ਵੀ ਆਪਾਂ ਦਰਸ਼ਕਾਂ ਨਾਲ ਗੱਲ। ਸਰ, jai guru dev ji.
ਜੈ ਗੁਰਦੇਵ, ਧੰਨ ਗੁਰਦੇਵ। jan punjabi channel ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਸਰ, ਚੌਥਾ ਸਤਸੰਗ ਅਤੇ ਕੀਰਤਨ ਦਰਬਾਰ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਥਾ ਮਹਾਨ ਕੀਰਤਨ ਦਰਬਾਰ ਸੰਤ ਆਵਾਜ਼ੇ ਕੌਮ ਕ੍ਰਿਸ਼ਨਾ ਚਹੇੜੂ ਜੀ ਰਹਿਨੁਮਾਈ ਹੋ ਰਿਹਾ ਜੀ। ਇਸ ਕੈਂਪ ਦੇ ਵਿੱਚ, ਸੌਰੀ, ਇਸ ਦੇ ਵਿੱਚ ਸਮਾਗਮ ਦੇ ਵਿੱਚ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਵੱਲੋਂ ਬਲੱਡ ਕੈਂਪ ਔਰ ਚੈੱਕਅਪ ਕੈਂਪ ਮੁਫਤ ਲਾਏ ਜਾਣਗੇ, ਦਵਾਈਆਂ ਲੰਗਰ ਮੁਫਤ ਲਾਏ ਜਾਣਗੇ ਅਤੇ ਅਤੁੱਟ ਲੰਗਰ ਗੁਰੂ ਜੀ ਦਾ ਵਰਤੇਗਾ ਜੀ। ਲਗਭਗ ਸਾਰੀ ਸਟੇਟਾਂ ਤੋਂ ਸੰਗਤ ਪਹੁੰਚਦੀ ਹੈ ਜੀ। ਲਗਭਗ 15,000 ਦੇ ਲਗਭਗ ਸੰਗਤ ਹੁੰਦੀ ਹੈ ਜੀ। ਸਾਰੀ ਸੰਗਤ ਦੇ ਰਹਿਣ ਲਈ ਔਰ ਲੰਗਰ ਪਾਣੀ ਦੇ ਲਈ ਸਾਰੀ ਟੀਮ ਵੱਲੋਂ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਜਾਂਦਾ ਹੈ ਜੀ।
ਤੇ ਸਰ, ਗੁਰਬਾਣੀ ਦਾ ਜਿਹੜਾ ਪ੍ਰਚਾਰ ਜਿਹੜਾ ਕਿੰਨੇ ਤੋਂ ਸ਼ੁਰੂ ਹੋਵੇਗਾ ਜਿਹੜਾ ਜੀ?
ਸਤਿਗੁਰੂ ਰਵਿਦਾਸ ਮਹਾਰਾਜ ਪਵਿੱਤਰ ਅੰਮ੍ਰਿਤ ਬਾਣੀ ਦਾ ਪ੍ਰਚਾਰ 10:30।
jan punjabi news ਨਾਲ ਗੱਲਬਾਤ ਕਰਦਿਆਂ ਟੀਮ ਨੇ ਦੱਸਿਆ ਕਿ ਚੌਥਾ ਸਤਿਸੰਗ ਅਤੇ ਕੀਰਤਨ ਦਰਬਾਰ ਦੇ ਸੰਬੰਧ ਦੇ ਵਿੱਚ ਵਿਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਵਾਸਤੇ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਠਿੰਡੇ ਤੋਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.